ਬਦਲਾਅ ਦੀ ਲਹਿਰ ਚੱਲ ਪਈ ਹੈ। ਪੰਜਾਬ ਨਸ਼ਿਆਂ ਦੇ ਖਿਲਾਫ ਜਾਗ ਉੱਠਿਆ ਹੈ। ਦਹਾਕਿਆਂ ਬਾਅਦ ਕੋਈ ਸਰਕਾਰ ਨਸ਼ਿਆਂ ਦੇ ਖਿਲਾਫ ਪੂਰੀ ਤਾਕਤ ਨਾਲ ਲੜ ਰਹੀ ਹੈ, ਪਰ ਕੋਈ ਵੀ ਸਮਾਜਿਕ ਲੜਾਈ ਸਰਕਾਰ ਇਕੱਲੀ ਨਹੀਂ ਜਿੱਤ ਸਕਦੀ। ਜੇਕਰ ਪੰਜਾਬ ਤੋਂ ਨਸ਼ਿਆਂ ਨੂੰ ਜੜ੍ਹ ਤੋਂ ਮਿਟਾਉਣਾ ਹੈ ਤਾਂ ਹਰ ਪੰਜਾਬੀ ਨੂੰ ਅੱਗੇ ਆ ਕੇ ਸਰਕਾਰ ਨਾਲ ਖੜਨਾ ਪਵੇਗਾ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਹੁਣ ਨਸ਼ਾ ਮੁਕਤੀ ਯਾਤਰਾ ਤੁਹਾਡੇ ਪਿੰਡ, ਤੁਹਾਡੇ ਸ਼ਹਿਰ ਪਹੁੰਚ ਰਹੀ ਹੈ। ਯਾਤਰਾ ਵਿੱਚ ਸ਼ਾਮਲ ਹੋ ਕੇ ਆਪਣਾ ਫਰਜ਼ ਨਿਭਾਓ ਅਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਓ।
ਚੂਹੇ ਦੀਆਂ ਖੱਡਾਂ ਜੀ, ਇਹਦੇ ਨਾਲ ਜਿਹੜਾ ਹੈਗਾ ਕਿੱਡਾ ਵੱਡਾ ਕੋਈ ਕੱਲ੍ਹ ਨੂੰ ਨੁਕਸਾਨ ਹੋ ਸਕਦਾ। ਆ ਮੈਂ ਦੇਖ ਰਿਹਾ ਵੀ ਕੁਝ ਚਾਵਲ, ਇਹਨੂੰ ਸਤਨਾਜਾ ਕਹਿੰਦੇ ਆ। ਆਪਣੀ ਧਾਰਮਿਕ ਆਸਥਾ ਆਪਣੀ ਜਗ੍ਹਾ ਤੇ। ਮੈਂ ਸਭ ਨੂੰ ਬੇਨਤੀ ਕਰਦਾ ਵੀ ਜਿਹੜੀਆਂ ਤੁਹਾਡੀਆਂ ਮੇਨ ਨਹਿਰਾਂ ਹੈਗੀਆਂ, ਉਹਦੇ ਕੰਢਿਆਂ ਦੇ ਉੱਤੇ ਇਹਨੂੰ ਅਵੋਇਡ ਕਰੋ, ਨਹੀਂ ਤਾਂ ਇਹ ਕੋਈ ਮੇਜਰ ਕਾਰਨ ਬਣ ਸਕਦਾ। ਜਿਹੜੀ ਤੁਹਾਡੀ ਧਾਰਮਿਕ ਆਸਥਾ, ਉਹਦਾ ਅਸੀਂ ਸਤਿਕਾਰ ਕਰਦੇ ਹਾਂ, ਲੇਕਿਨ ਆਹ ਜਿੱਦੇ ਸਾਰੀਆਂ ਖੁੱਡਾਂ, ਜੇ ਤੁਸੀਂ ਚੂਹਿਆਂ ਨੂੰ ਖੁਰਾਕ ਦੇਈ ਜਾਓਗੇ ਤਾਂ ਵਧਣਗੇ ਫੁੱਲਣਗੇ ਪਰਿਵਾਰ ਉਹਨਾਂ ਦੇ, ਤੇ ਉਹ ਸਾਰੇ ਅੰਦਰੋਂ ਖੋਖਲਾ ਕਰ ਦੇਣਗੇ ਸਾਰੇ ਤੁਹਾਡੇ ਜਿੰਨੇ ਵੀ ਬੰਨ ਹੈਗੇ ਆ ਨਹਿਰਾਂ।
ਹਾਂਜੀ, ਜਿਹੜੇ ਭਾਖੜੇ ਪਾੜ ਪਿਆ ਤਾਂ।
ਨਹੀਂ, ਪਾੜ ਸ਼ਬਦ ਠੀਕ ਨਹੀਂ ਹੈ, ਮਾੜੀ ਜਿਹੀ ਲੀਕੇਜ ਹੋਈ ਸੀ। ਮੇਰੇ ਨਾਲ ਚੀਫ ਇੰਜੀਨੀਅਰ ਖੜੇ ਆ ਔਰ ਜਿਹੜਾ ਮੁੰਡਾ ਬਰਿੰਦਰ ਹੈ ਜਾਂ ਇਹਨਾਂ ਦੇ ਐਸਈ, ਐਕਸੀਅਨ, ਪੂਰੀ ਟੀਮ ਉਹਨਾਂ ਦੀ, ਸਾਰੇ ਐਕਸਪਰਟ ਖੜੇ ਆ। ਮੈਂ ਇੱਕ ਡਾਕਟਰ ਹੋਣ ਦੇ ਨਾਤੇ ਪਹਿਲਾਂ ਮੈਂ ਦੇਖਿਆ ਵੀ ਹੋਇਆ ਕਿਉਂ ਹੈ, ਲੀਕੇਜ ਕਿਉਂ ਹੋਈ ਹੈ। ਬਹੁਤ ਥੋੜ੍ਹੀ ਜਿਹੀ 5-7 ਖੇਤਾਂ 'ਚ ਪਾਣੀ ਮਾੜਾ ਮਾੜਾ ਥੋੜ੍ਹਾ ਥੋੜ੍ਹਾ ਪਾਣੀ ਹੈ ਝੋਨਾ ਲਾਉਣ ਜੋਗਾ, ਕੋਈ ਦਿੱਕਤ ਨਹੀਂ ਹੈ ਜੀ। ਲੇਕਿਨ ਅਸੀਂ ਆ ਕੇ ਸਭ ਤੋਂ ਪਹਿਲਾਂ ਉਹਦੀ ਜੜ੍ਹ ਫੜੀ ਹੈ ਜੀ। ਆਹ ਤੁਸੀਂ ਦੇਖ ਰਹੇ ਹੋ ਖੁੱਡਾਂ ਰੋਡੈਂਟਸ ਦੀਆਂ, ਇਹ ਦੇਖ ਲਓ, ਕੋਈ ਕੈਮਰਾ ਮੈਨੂੰ ਦਿਖਾਓ ਜੀ ਜਰਾ ਇਹਨੂੰ। ਮਤਲਬ ਇਹਦੇ 'ਚ ਲੋਕ ਨਾ ਇੱਥੇ ਸਤਨਾਜਾ ਪਾਉਂਦੇ ਆ ਕੇ, ਉਹਨਾਂ ਨੂੰ ਚਾਵਲ ਪਾਉਂਦੇ ਆ ਚੂਹਿਆਂ ਨੂੰ, ਤੇ ਉਹ ਫਿਰ ਇੱਥੇ ਜਿਹੜੇ ਹੈਗੇ ਆ ਵੱਧ ਫੁੱਲ ਰਹੇ ਆ। ਤੇ ਇਹਦਾ ਹੁਣ ਰੋਡੈਂਟਸ ਦਾ ਇਲਾਜ ਵੀ ਕਰਾਵਾਂਗੇ ਨਾਲ ਅਸੀਂ, ਬਿਮਾਰੀ ਨੂੰ ਜੜ੍ਹੋਂ ਵੀ ਠੀਕ ਕਰਾਂਗੇ। ਬਾਕੀ ਉਹ ਜਿਹੜਾ ਛੋਟੇ ਜਿਹੇ ਮਾਈਨਰ ਲੀਕ ਸੀ, ਉਹਨਾਂ ਨੇ ਬੰਦ ਕਰਤੀ, ਆਲਰੇਡੀ ਸੀਲ ਕਰਤੀ ਆ। ਕੋਈ ਹਾਂਜੀ,
ਲੋਕਾਂ ਨੂੰ ਕਿਵੇਂ ਦੇਣਾ ਚਾਹੁੰਦੇ ਜਿਹੜੇ ਪਬਲਿਕ ਨਾਲ ਰਹਿੰਦੀ ਹੈ ਭਾਖੜੇ ਲੰਘ ਰਹੇ, ਉਹਨਾਂ ਨੂੰ ਡਰ ਦਾ ਉਹ ਡਰ?
ਕੋਈ ਡਰ ਦਾ ਅਸੀਂ ਦੇਖੋ ਜੀ, ਉਹਨਾਂ ਨੂੰ ਮੈਂ ਕਿਹਾ ਵੀ ਉਹ ਪੁਰਾਣਾ ਜ਼ਮਾਨਾ ਗਿਆ। ਸਵੇਰੇ ਜਦੋਂ ਮੈਨੂੰ ਪਤਾ ਲੱਗਿਆ, ਇਮੀਡੀਏਟਲੀ ਮੈਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਔਰ ਇਹਨਾਂ ਨਾਲ ਸਾਰਿਆਂ ਨਾਲ ਮੇਰੀ ਸਵੇਰ ਦੀ ਗੱਲ ਹੋ ਚੁੱਕੀ ਆ। ਇਹਨਾਂ ਨੇ ਸਵੇਰੇ 6 ਵਜੇ ਹੋਇਆ ਤੇ 8 ਵਜੇ ਨੂੰ ਤਾਂ ਬੰਦ ਕਰਤਾ ਸੀ ਇਹਨਾਂ ਨੇ ਸਾਰਾ ਜੀ। ਕੋਈ ਗੱਲ ਹੀ ਨਹੀਂ ਹੈ ਜੀ, ਮਤਲਬ ਨਾਲ ਦੀ ਨਾਲ ਹੀ।
ਸਰ, ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇੱਕ ਤਾਂ ਲੋਕਾਂ ਨੂੰ ਕਹਿੰਦਾ ਪੈਨਿਕ ਕਰਨ ਦੀ ਬਿਲਕੁਲ ਕੋਈ ਲੋੜ ਨਹੀਂ ਹੈ। ਹਾਂ, ਲੋਕਾਂ ਨੇ ਜੋ ਕਰਨਾ, ਬਾਕੀ ਸਾਰਾ ਕੁਝ ਸਰਕਾਰ ਕਰੇਗੀ। ਅਸੀਂ ਦੁਬਾਰਾ ਇਸ ਤਰ੍ਹਾਂ ਦੀ ਲੀਕੇਜ ਨਹੀਂ ਹੋਣ ਦਿਆਂਗੇ। ਪਾੜ ਨਹੀਂ ਸੀਗਾ, ਲੀਕੇਜ ਸੀ, ਉਹ ਵੀ ਨਹੀਂ ਹੋਣ ਦਿਆਂਗੇ। ਲੋਕਾਂ ਨੂੰ ਇੱਕੋ ਬੇਨਤੀ ਹੈ ਜੀ, ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ ਨਹਿਰ ਦੇ ਕੰਢਿਆਂ ਦੇ ਉੱਤੇ, ਬੰਨੇ ਦੇ ਉੱਤੇ ਚੂਹਿਆਂ ਵਾਸਤੇ ਜਿਹੜਾ ਹੈਗਾ ਸਤਨਾਜਾ ਜਾਂ ਚਾਵਲ ਆ, ਉਹਨਾਂ ਨੂੰ ਦਿਓ। ਉਹ ਤੁਸੀਂ ਆਪਣੇ ਘਰ ਦੇ ਨੇੜੇ ਜਾਂ ਕਿਤੇ ਹੋਰ ਜਗ੍ਹਾ ਲੱਭ ਲਓ ਉਹਨਾਂ ਵਾਸਤੇ, ਚੂਹਿਆਂ ਵਾਸਤੇ, ਲੇਕਿਨ ਇੱਥੇ ਨਾ ਕਰੋ। ਵੈਸੇ ਤਾਂ ਕਿਤੇ ਵੀ ਨਾ ਕਰੋ, ਕਿਉਂਕਿ ਜਿਹੜੇ ਰੋਡੈਂਟਸ ਹੈ, ਇਹਦੇ ਨਾਲ ਪਲੇਗ ਵਰਗੀਆਂ ਬਿਮਾਰੀਆਂ ਵੀ ਫੈਲਦੀਆਂ। ਤੇ ਆਪਾਂ ਖੁਦ ਹੀ ਜਿਹੜੀ ਬਿਮਾਰੀ ਹੈ ਉਹ ਅਸੀਂ ਖੁਦ ਹੀ ਉਹਨੂੰ ਪੁਲ ਤੇ ਆ ਕੇ ਉਹਨਾਂ ਨੂੰ ਜਿਹੜਾ ਇੱਥੇ ਜੇ ਆਪਾਂ ਨੂੰ ਬੰਨੇ ਦੇ ਉੱਤੇ ਕਰਾਂਗੇ, ਬੰਨੇ ਨੂੰ ਅੰਦਰੋਂ ਖੋਖਲਾ ਕਰ ਦਿੰਦੇ ਆ ਇਹ। ਔਰ ਇਹੀ ਹੋਇਆ ਸੀਗਾ। ਅਸੀਂ ਬਿਮਾਰੀ ਦੀ ਜੜ੍ਹ ਵੀ ਫੜ ਲਈ ਹੈ, ਬੜੀ ਮੁਸਤੈਦੀ ਦਿਖਾਈ ਹੈ ਸਾਰੇ ਸਟਾਫ ਨੇ, ਤੇ ਕੋਈ ਪੈਨਿਕ ਕਰਨ ਦੀ ਲੋੜ ਨਹੀਂ ਹੈ, ਕੋਈ ਘਬਰਾਉਣ ਦੀ ਲੋੜ ਨਹੀਂ ਹੈ। ਜਿਹੜੀ ਤੁਹਾਡੇ ਮੰਤਰੀ ਹਾਂਜੀ, ਬਿਲਕੁਲ ਕੋਈ ਨੁਕਸਾਨ ਨਹੀਂ ਹੋਇਆ ਜੀ, ਕੋਈ ਨੁਕਸਾਨ ਨਹੀਂ ਹੋਇਆ।
ਡਾਕਟਰ ਸਾਹਿਬ, ਕੋਈ ਨੁਕਸਾਨ ਖੇਤਾਂ ਦਾ ਜਾਂ ਕਿਸੇ ਜਾਨੀ ਮਾਲੀ ਕੋਈ ਨੁਕਸਾਨ ਹੋਇਆ ਜੀ ਖੇਤਾਂ ਦਾ?
ਸਿਰਫ ਜਿਹੜਾ ਤੁਹਾਨੂੰ ਪਤਾ ਵੀ ਫਸਲ ਵੱਢੀ ਹੋਈ ਆ, ਤਿੰਨ ਚਾਰ ਅਜੇ ਪਾਣੀ ਚੱਲਣ ਹੀ ਨਹੀਂ ਦਿੱਤਾ ਇਹਨਾਂ ਨੇ। ਸਵੇਰੇ ਹੀ ਇਹਨਾਂ ਦੇ ਮੁੰਡੇ ਨੇ ਆਉਂਦੇ ਸਾਰ ਦੇਖਿਆ, ਨਾਲ ਦੀ ਨਾਲ ਉਹਨੇ ਅਲਰਟ ਕੀਤਾ, ਸਾਰਾ ਸਟਾਫ ਪਹੁੰਚ ਗਿਆ, ਸੀਲ ਕਰ ਚੁੱਕੇ ਹਾਂ ਜੀ ਅਸੀਂ, ਉਹਨੂੰ ਬੰਦ ਕਰ ਚੁੱਕੇ।